ਸੰਗਰੂਰ ਤੋਂ ਸਾਂਸਦ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਭਗਵੰਤ ਮਾਨ ਉੱਪਰ ਆਸਟ੍ਰੇਲੀਆ ਦੇ ਮੈਲਬੌਰਨ ਵਿੱਚ ਇੱਕ ਸਭਾ ਦੌਰਾਨ ਇੱਕ ਵਿਅਕਤੀ ਵੱਲੋਂ ਜੁੱਤੀ ਸੁੱਟੇ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਚੁੱਕੀ ਹੈ। ਇਸ ਵੀਡੀਓ ਵਿੱਚ ਜਦੋਂ ਭਗਵੰਤ ਮਾਨ ਵੱਲੋਂ ਆਪਣੀ ਕਿੱਕਲੀ ਪਾਉਣੀ ਸ਼ੁਰੂ ਕੀਤੀ, ਉਸੇ ਵਕਤ ਹੀ ਇੱਕ ਵਿਅਕਤੀ ਵੱਲੋਂ ਉਸ ਵੱਲ ਜੁੱਤੀ ਸੁੱਟ ਦਿੱਤੀ ਗਈ। ਜੁੱਤੀ ਸੁੱਟਣ ਵਾਲੇ ਵਿਅਕਤੀ ਦਾ ਤਰਕ ਸੀ ਕਿ ਉਹ ਭਗਵੰਤ ਮਾਨ ਦਾ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਵਿੱਚ ਜਾਣ ਤੋਂ ਦੁਖੀ ਸੀ, ਜਿਸ ਜਿਸ ਦੇ ਚੱਲਦੇ ਹੀ ਉਸਨੇ ਉਸ ਵੱਲ ਜੁੱਤੀ ਸੁੱਟੀ ਸੀ। ਇਸ ਗੱਲ ਦਾ ਖੁਲਾਸਾ ਵੀ ਉਸਨੇ ਖੁਦ ਫੇਸਬੁੱਕ ਤੇ ਵੀਡੀਓ ਅਪਲੋਡ ਕਰਕੇ ਕੀਤਾ ਹੈ। ਹਾਲਾਂਕਿ ਵੀਡੀਓ ਵਿੱਚ ਜੁੱਤੀ ਭਗਵੰਤ ਮਾਨ ਨੂੰ ਵੱਜਦੀ ਦਿਖਾਈ ਨਹੀਂ ਦੇ ਰਹੀ, ਪਰ ਇਸ ਕਾਂਡ ਤੋਂ ਬਾਅਦ ਆਪ ਵਰਕਰਾਂ ਵੱਲੋਂ ਜੁੱਤੀ ਸੁੱਟਣ ਵਾਲੇ ਸ਼ਖਸ ਦਾ ਕੁਟਾਪਾ ਵੀ ਚਾੜ੍ਹ ਦਿੱਤਾ ਗਿਆ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਹੜੇ ਭਗਵੰਤ ਦੇ ਛਿੱਤਰ ਪਏ ਹੈਗੇ ਆ, ਤੇ ਅੱਗੇ ਤਾਂ ਉਹਦੇ ਗੁਰਦੁਆਰੇ ਸ਼ਰਾਬ ਪੀਤੀ ਕਰਕੇ ਪਏ ਆ, ਤੇ ਜਿਹੜੇ ਆਪ ਵਾਲਿਆਂ ਨੇ ਅੱਜ ਮੇਰੇ ਪਰਨੇ ਨੂੰ ਤੇ ਇਹਨੂੰ ਪੱਗ ਨੂੰ ਹੱਥ ਲਾਇਆ, ਜਿਹੜੀ ਕਿ ਇਹ ਵੀ ਇਹਨਾਂ ਨੇ ਉਤਾਰੀ, ਤੇ ਇਹਦਾ ਵੀ ਜਿਹੜਾ ਇਹਨਾਂ ਨੂੰ ਹਰਜਾਨਾ ਭੁਗਤਣਾ ਪੈਣਾ ਹੈ। ਮੈਨੂੰ ਕਿਸੇ ਨਾਲ ਕੋਈ ਲਗਾਵ ਨਹੀਂ, ਕੋਈ ਲੈਣਾ ਦੇਣਾ ਨਹੀਂ, ਸਿਰਫ ਇਹ ਗੁਰੂ ਘਰੇ ਸ਼ਰਾਬ ਪੀ ਕੇ ਗਿਆ, ਇਸ ਲਈ ਇਸ ਗੱਲ ਤੇ ਮੈਨੂੰ ਇਹ ਤੇ ਖੁੰਦਕ ਸੀ, ਜਿਸ ਦਾ ਮੈਂ ਬਦਲਾ ਲਿਆ। ਤੇ ਬਾਕੀ ਜਿਹੜਾ ਇਹਨਾਂ ਨੇ ਆਪ ਵਾਲਿਆਂ ਨੇ ਅੱਜ ਇਕੱਠੇ ਹੋ ਕੇ ਮੇਰੀ ਪੱਗ ਨੂੰ ਹੱਥ ਪਾਇਆ, ਇਸ ਚੀਜ਼ ਦਾ ਮਹਾਰਾਜ ਜਾਣਾ ਹੈ ਤੇ ਇਹਦਾ ਵੀ ਹਜੇ ਬਦਲਾ ਲਾਂਗੇ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੜ੍ਹਦੀ ਕਲਾ ਜਾਂ ਨਾ ਮੈਂ ਕੋਈ ਨਸ਼ਾ ਕੀਤਾ, ਨਾ ਮੈਂ ਕੋਈ ਸ਼ਰਾਬ ਪੀਤੀ ਹੈ। ਤੇ ਜਿਹੜਾ ਇਹ ਐਵੇਂ ਬਿਨਾਂ ਮਤਲਬ ਦੀਆਂ ਹੁਣ ਅਫਵਾਹਾਂ ਉਡਾਉਂਦੇ ਆ, ਵੈਸੇ ਤਾਂ ਸਾਰੇ ਵੀਡੀਓ ਬਣਾਈ ਜਾਂਦੇ ਸੀ ਪਰ ਉਹ ਲੁੱਕ ਹੋ ਗਏ। ਕੋਈ ਗੱਲ ਨਹੀਂ, ਫਿਰ ਕੀ ਹੈ, ਸਾਰਾ ਕੁਝ ਆਜੂ ਸਾਹਮਣੇ ਹੌਲੀ ਹੌਲੀ। ਵਾਹਿਗੁਰੂ ਖਾਲਸਾ ਫਤਿਹ।
ਬਿਊਰੋ ਰਿਪੋਰਟ, Khabar Har Pal India ਲਈ।